ਸਾਫ਼ ਹੋ ਜਾਣਾ, ਜਿਵੇਂ ਉਹਨਾਂ ਨੇ ਆਪਰੇਸ਼ਨ ਮੌਕੇ ਕੀਤਾ ਸੀ ਨਾ। ਅਰੇ ਕੰਬੀ ਜਾਂਦਾ ਤੂੰ, ਠੰਡ ਲੱਗਦੀ ਹੈ ਮੇਰੇ ਪੁੱਤ ਨੂੰ।
ਛੱਡ ਨਹੀਂ ਅੰਕਲ।
ਡਰ ਲੱਗਦਾ? ਕੋਈ ਨਾ, ਡਰ ਨਾ ਲੱਕੀ, ਡਰ ਨਾ ਲੱਕੀ, ਡਰ ਨਾ ਪੁੱਤੂ।
ਇਹ ਕਹਿੰਦਾ ਮੇਰੀ ਬਸ ਹੱਥ ਨਾ ਲਾਇਓ ਕਹਿੰਦਾ।
ਇਹ ਕਹਿੰਦਾ ਮੇਰੀ ਲੱਤਾਂ ਨਹੀਂ ਠੀਕ।
ਤੂੰ ਲੱਕੀ ਦੋ ਸੋਚ, ਤੂੰ ਮੈਨੂੰ ਕਦੇ ਜਾਣਦਾ? ਫਿਰ ਮੈਂ ਤੇਰਾ ਦੁਸ਼ਮਣ ਕਿਵੇਂ ਹੋ ਸਕਦਾ ਪੁੱਤ? ਤੈਨੂੰ ਲੱਗਦਾ ਮੈਂ ਤੇਰੇ ਨਾਲ ਦੁਸ਼ਮਣੀ ਕੱਢੂੰਗਾ ਪੁੱਤ?
ਕੋਈ ਨਹੀਂ, ਕੋਈ ਨਹੀਂ ਰੱਖੀ।
ਮੈਂ ਤੈਨੂੰ ਤਕਲੀਫ ਦੇਵਾਂਗਾ? ਕਾਹਤੋਂ ਦੇਵਾਂਗਾ ਪੁੱਤ? ਮੈਂ ਦਰਦ ਕਾਹਤੋਂ ਦੇਵਾਂਗਾ ਤੈਨੂੰ? ਅਸੀਂ ਤਾਂ ਪੁੱਤ ਤੇਰੇ ਭਲੇ ਵਾਸਤੇ ਆਏ ਹਾਂ।
ਇਹ ਉਹ ਪੱਟੀਆਂ
ਤੂੰ
ਪਰ ਮੇਰੇ ਸਰੀਰ ਤਾਂ ਨਹੀਂ ਲਾਉਂਦੇ।
ਕਰਦੇ ਸੀ।
ਨਹੀਂ, ਤੂੰ ਬਾਬੇ ਨਾਨਕ ਨੂੰ ਅਰਦਾਸਾਂ ਕਰਦਾ ਸੀ ਨਾ,
ਕਰਦਾ ਵੀ ਬਹੁਤ।
ਹਾਂ।
ਫਿਰ ਬਾਬੇ ਨੇ ਅੱਜ ਸੁਣੀ ਹੈ ਪੁੱਤ ਤੇਰੀ। ਸਾਨੂੰ ਲੁਧਿਆਣੇ ਤੋਂ, ਅਸੀਂ ਇੱਥੋਂ 150 ਕਿਲੋਮੀਟਰ ਤੋਂ ਆਏ ਹਾਂ ਪੁੱਤ, ਇੱਥੋਂ 150 ਕਿਲੋਮੀਟਰ ਦੂਰੋਂ।
ਫਿਰ ਮੇਰੀ ਬੀਬੀ ਮੇਰੇ 24 ਘੰਟੇ ਕੋਲ ਰਹੂਗੀ।
ਕੋਲੇ ਹੀ ਰਹਿਣਾ ਇਹਨੇ ਬੀਬੀ ਨੂੰ, ਤਾਂ ਹੀ ਤਾਂ ਕਹਿੰਦਾ ਬੀਬੀ ਨਾਲ ਜਾਊਗੀ, ਬੀਬੀ ਕੋਲੇ ਹੀ ਰਹੂਗੀ, ਬੀਬੀ ਤੋਂ ਬਿਨਾਂ ਲਿਜਾਣਾ ਹੀ ਨਹੀਂ ਤੈਨੂੰ ਅਸੀਂ। ਕੋਲੇ ਹੀ ਤੇਰੇ ਪਿਆ ਕਰੂਗੀ ਬੀਬੀ। ਠੀਕ ਆ ਲੱਕੀ ਪੁੱਤ, ਤੇਰੇ ਭਲੇ ਵਾਸਤੇ ਆ ਪੁੱਤੂ, ਤੇਰੇ ਭਲੇ ਵਾਸਤੇ ਆ।
ਕਿੱਡੀ ਦੂਰੋਂ ਚੱਲ ਕੇ ਆਏ ਭਾਈ।
ਮੀਨੂ ਦੀ ਫੋਟੋ ਦਿਖਾਈ ਮਾੜੀ, ਕੱਢੀ ਕੋਈ ਮੀਨੂ ਦੀ ਫੋਟੋ?
ਹਾਂ, ਆਧਾਰ ਕਾਰਡ ਦੀ ਸੀ।
ਇੱਕ ਉਹਦੇ ਡੈਡੀ ਦੀ ਵੀ।
ਇਹ ਫੋਟੋ ਕਿਹਦੀ ਆ ਮਾਤਾ?
ਇਹ ਇਹਦੇ ਪਿਓ ਦੀ ਹੈ।
ਇਹਦੇ ਪਿਓ ਦੀ ਹੈ ਜੀ।
ਇਹ ਪਿਓ ਦੀ ਆ।
ਉਹ ਮੇਰੇ ਪਿਓ ਦੀ ਹੈ ਜੀ।
27 10 15। ਅੱਛਾ, ਇਹ ਦਾਦੇ ਦੀ ਆ ਇਹਦੀ।
ਹਾਂਜੀ।
ਇਹਦਾ ਦਾਦਾ ਤੇ ਇਹਦਾ ਡੈਡੀ ਹੈ ਨਾ।
ਹਾਂਜੀ। ਹਾਂਜੀ।
ਇਹ ਛੋਟੀਆਂ ਹੁੰਦੇ ਸੀ ਇਹਦੀਆਂ ਫੋਟੋਆਂ।
ਹਾਂ ਭਾਈ, ਛੋਟੇ ਹੁੰਦੇ
ਇਹੀ ਤਾਂ ਪੁੱਛਦੇ ਸੀ ਬੀਬੀ ਤੈਨੂੰ ਅਸੀਂ। ਆਹ ਦੇਖੋ, ਦਾਦੀ ਨੇ ਪੋਤੇ ਦੀਆਂ ਕਿੰਨੀਆਂ ਸੋਹਣੀਆਂ ਦੋ ਫੋਟੋਆਂ ਬਣਾ ਕੇ ਲਾਈਆਂ ਹੋਈਆਂ ਜੀ ਕਮਰੇ ਦੇ ਵਿੱਚ।
ਉੱਥੇ।
ਤੇ ਇੱਧਰ ਦੋ ਇਸ ਘਰ ਦੇ ਮੇਨ ਮੈਂਬਰ ਜਿਹੜੇ ਦੁਨੀਆ ਤੋਂ ਜਾ ਚੁੱਕੇ ਆ, ਇੱਕ ਲੱਕੀ ਦਾ ਡੈਡੀ ਆ, ਇੱਕ ਲੱਕੀ ਦੇ ਡੈਡੀ ਦਾ ਡੈਡੀ ਆ, ਕੰਧ ਟੰਗੇ ਹੋਏ ਆ। ਤੇ ਜਿਹੜਾ ਇਸ ਘਰ ਦਾ ਵਾਰਸ ਆ ਲੱਕੀ, ਜਿਹਦੇ ਤੋਂ ਦਾਦੀ ਨੂੰ ਬਹੁਤ ਸਾਰੀਆਂ ਆਸਾਂ ਸੀ, ਉਮੀਦਾਂ ਸੀ ਵੀ ਮੇਰਾ ਪੋਤਾ ਉੱਠ ਕੇ ਚੱਕਣ ਚੱਕੂਗਾ ਇਸ ਘਰ ਦਾ, ਉਹ ਮੱਚਿਆ ਪਿਆ ਵਾ। ਔਰ ਇੱਥੇ ਇੱਕ ਬਾਊ ਜੀ ਆਏ ਸੀ, ਉਹ ਦੱਸਦੇ ਸੀ ਵੀ ਜਨਮ ਅਸ਼ਟਮੀ ਵਾਲੇ ਦਿਨ ਇਹ ਮੂਹਰੇ ਪਟਾਕੇ ਚਲਾਉਂਦੇ ਹੁੰਦੇ, ਜਿਵੇਂ ਅਸ਼ਟਮੀ ਵਾਲੇ ਦਿਨ ਪਟਾਕੇ ਚਲਾਉਂਦੇ ਹੁੰਦੇ ਨਾ ਮੂਹਰੇ, ਆਪਣੇ ਆਮ ਹੀ ਖੁਸ਼ੀ ਮਨਾਉਂਦੇ ਆ, ਤੇ ਇਹ ਬੱਚਾ ਉੱਥੇ ਪਟਾਕੇ ਚਲਾ ਰਿਹਾ ਸੀ ਤੇ ਇਹਦੀ ਜੇਬ ਦੇ ਵਿੱਚ ਪਟਾਸ ਪਾਈ ਸੀ। ਅੱਜ ਪਟਾਸ ਦੇ ਨਾਲ ਬਹੁਤ ਬੱਚਿਆਂ ਨੂੰ ਨੁਕਸਾਨ ਹੋਇਆ ਇਸ ਦੀਵਾਲੀ ਤੇ ਤਾਂ ਬਾਹਲਿਆਂ ਨੂੰ ਹੋਇਆ। ਇੰਨੀ ਖੁੱਲੀ ਪਟਾਸ ਤੇ ਗੰਧਕ ਕਿੱਦਾਂ ਵੇਚਦੇ ਆ ਦੁਕਾਨਦਾਰ? ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਸਾਨੂੰ ਯਾਦ ਆ, ਦੁਕਾਨਾਂ ਤੋਂ ਗੰਧਕ ਤੇ ਪਟਾਸ ਮਿਲਦੀ ਹੁੰਦੀ ਸੀ। ਪਟਾਸ ਅੱਡ ਹੁੰਦੀ ਸੀ, ਗੰਧਕ ਅੱਡ ਹੁੰਦੀ ਸੀ, ਤੇ ਉਹਨਾਂ ਨੇ ਸਾਨੂੰ ਇੰਨੀ ਕੁ ਦੇਣੀ, ਇਦੋਂ ਵੱਧ ਦੇਣੀ ਹੋਈ ਨਾ ਦੁਕਾਨ ਵਾਲੇ ਨੇ। ਤੇ ਅੱਜ ਬੱਚੇ ਐਡੇ ਐਡੇ ਪੈਕਟ ਚੱਕੀ ਫਿਰਦੇ। ਜਦੋਂ ਗੰਧਕ ਤੇ ਪਟਾਸ਼ ਨੂੰ ਦੋਨਾਂ ਨੂੰ ਮਿਕਸ ਕਰਨਾ ਹੁੰਦਾ, ਫੇਰ ਉਹਦਾ ਬਲਾਸਟ ਹੁੰਦਾ, ਪਟਾਕਾ ਪੈਂਦਾ, ਤੇ ਉਹ ਅੱਡ ਅੱਡ ਰੱਖਣੀ ਪੈਂਦੀ ਹੈ ਦੋਨੇ ਚੀਜ਼ਾਂ। ਇੱਕ ਉਹ ਜਿਹੜਾ ਲੋਹੇ ਦਾ ਅੱਜ ਕੱਲ੍ਹ ਪਟਾਕਾ ਜਿਹਾ ਬਣਾਇਆ ਹੁੰਦਾ, ਉਹਦੇ 'ਚ ਥੋੜ੍ਹੀ ਜਿਹੀ ਗੰਧਕ ਤੇ ਥੋੜ੍ਹੀ ਜਿਹੀ ਪਟਾਸ਼ ਰਲਾ ਕੇ ਪਾ ਕੇ ਫਿਰ ਉਹਦੇ ਨਾਲ ਚਲਾਉਂਦੇ ਆ। ਹੁਣ ਬੱਚੇ ਅਣਜਾਣ ਆ, ਬੱਚੇ ਕੀ ਕਰਦੇ ਆ, ਉਹ ਗੰਧਕ ਤੇ ਪਟਾਸ਼ ਦੋਨੇ ਹੀ ਮਿਲਾ ਕੇ ਜੇਬ 'ਚ ਪਾ ਲੈਂਦੇ ਆ। ਉਹ ਜਦੋਂ ਹੀ ਉਹਨੂੰ ਮਾੜੀ ਜਿਹੀ ਰਗੜ ਪੈਂਦੀ ਆ ਤੇ ਉਹਦਾ ਬਲਾਸਟ ਹੁੰਦਾ।
ਤੇ ਜਾਂ ਫਿਰ ਆਹ ਹਾਲ ਬਣ ਜਾਂਦਾ ਫਿਰ ਦੇਖੋ। ਔਰ ਲੱਕੀ ਦੀ ਇਹ ਹਾਲਤ, ਆਹ ਵਾਲੀ ਲੱਤ ਦੀ, ਜਿਹੜੀ ਲੱਕੀ ਦੀ ਖੱਬੀ ਲੱਤ ਆ, ਇਹ ਪਟਾਕੇ ਨਾਲ ਮੱਚ ਗਈ, ਪਟਾਸ਼ ਨਾਲ ਮੱਚ ਗਈ। ਇਹ ਪਟਾਕੇ ਚਲਾ ਰਿਹਾ ਸੀ ਮੂਹਰੇ ਜਨਮ ਅਸ਼ਟਮੀ ਤੇ, ਉੱਥੇ ਬੱਚੇ ਦੀ ਲੋਅਰ ਨੂੰ ਅੱਗ ਲੱਗ ਗਈ ਔਰ ਉੱਥੋਂ ਹੀ ਲੋਕਾਂ ਨੇ ਚੱਕ ਕੇ ਇਹਨੂੰ ਦਾਖਲ ਕਰਾਤਾ ਹਸਪਤਾਲ 'ਚ। ਸਵੇਰ ਦੀ 10 ਵਜੇ ਦੀ ਇਹ ਪ੍ਰੋਬਲਮ ਆਈ ਹੋਈ, 10-11 ਵਜੇ ਦੀ, 2 ਵਜੇ ਘਰੇ ਪਤਾ ਲੱਗਿਆ ਇਹਨਾਂ ਨੂੰ। ਔਰ ਉਸ ਤੋਂ ਬਾਅਦ ਗਰੀਬ ਪਰਿਵਾਰ ਆ, ਬਾਪ ਦੀ ਡੈਥ ਹੋਈ ਹੋਈ ਆ, ਮਾਂ ਸਿੱਧੀ ਆ, ਉਹਨੂੰ ਸੋਝੀ ਨਹੀਂ, ਉਹ ਇਹਦੇ ਕੋਲੇ ਵੀ ਨਹੀਂ ਰਹਿੰਦੀ, ਉਹ ਤਾਂ ਅੱਡ ਰਹਿੰਦੀ ਆ ਕਿਰਾਏ ਤੇ ਉੱਧਰ ਕਿਤੇ, ਦਾਦੀ ਇੱਥੇ ਕਿਰਾਏ ਤੇ ਰਹਿੰਦੀ ਆ। ਦਾਦੀ ਆਪਦੇ ਪੋਤੇ ਨੂੰ ਲਈ ਆ, ਕਿਰਾਏ ਦੇ ਕਮਰੇ 'ਚ ਬੈਠੀ ਆ। ਤੇ ਅੱਜ ਜੇ ਤੁਹਾਡੇ ਨਾਲ ਇਸ ਗੱਲ ਦੀ ਸਾਂਝ ਪਾਈਏ ਵੀ ਲੱਕੀ ਦੀਆਂ ਦੋਨੇ ਲੱਤਾਂ ਮੱਚੀਆਂ ਨਹੀਂ ਸੀ, ਇੱਕ ਲੱਤ ਮੱਚੀ ਸੀ।
ਨਾ, ਦੋਨੇ ਪੈਰਾਂ ਤੱਕ ਮੱਚੀਆਂ ਸੀ।
ਦੋਨੇ ਹੀ? ਨਹੀਂ, ਆਹ ਤਾਂ ਆਹ ਕੀ ਹੋਇਆ ਸੀ?
ਇਹ ਪੱਟ ਤੱਕ ਮੱਚੀ ਸੀ, ਇਹ ਦੋਨੇ, ਇਹ ਸਾਰੀ ਮੱਚੀ ਸੀ ਤੇ ਉਹ ਆਹ ਲੱਤ ਠੀਕ ਹੋ ਗਈ ਸੀ ਮੇਰੀ। ਉਹਨਾਂ ਨੇ ਟੀਕੇ ਲਾ ਲਾ ਕੇ, ਬੋਤਲਾਂ ਲਾ ਲਾ ਕੇ ਠੀਕ ਹੋ ਗਈ ਸੀ ਤੇ ਇਹ ਜਮਾਂ ਸਾਫ਼ ਹੋ ਗਿਆ ਸੀ। ਫਿਰ ਉਹਨਾਂ ਨੇ ਮਾਸ ਕੱਢ ਕੇ ਇਹ ਚ ਪਾਇਆ।
ਹਾਂ, ਫਿਰ ਉਹੀ ਗੱਲ ਹੈ ਨਾ ਪੁੱਤ, ਆਹ ਜਿਹੜਾ ਜ਼ਖਮ ਆ, ਇਹ ਮੱਚਣ ਦਾ ਤਾਂ ਨਹੀਂ ਹੈਗਾ, ਇਹ ਕਾਹਦਾ ਜ਼ਖਮ ਆ?
ਨਾ ਮੱਚੇ।
ਸਰਜਰੀ ਦਾ ਮਾਸ ਕੱਢਿਆ।
ਸਰਜਰੀ ਦਾ ਵਾ ਹਨਾ। ਯਾਨੀ ਕਿ ਲੱਕੀ ਦੀ ਜਿਹੜੀ ਆਹ ਲੱਤ ਆ ਨਾ, ਇਹਦੇ ਤੇ ਬਰਨ ਜ਼ਰੂਰ ਹੋਈ ਸੀ, ਪਰ ਇਹ ਠੀਕ ਹੋ ਗਈ ਸੀ ਕਹਿੰਦੇ, ਕਿਉਂਕਿ ਮਾੜੀ ਮੋਟੀ ਬਰਨ ਸੀਗੀ। ਇਹਦੇ ਚੋਂ ਆ ਜਿਹੜਾ ਇੰਨਾ ਰਾਉਂਡ ਦੇ ਵਿੱਚੋਂ ਜਦੋਂ ਉਹਨਾਂ ਨੇ ਸਰਜਰੀ ਕੀਤੀ, ਇਹ ਮਾਸ ਕੱਢਿਆ ਇੱਥੋਂ, ਮਾਸ ਕੱਢ ਕੇ ਆ ਦੂਜੀ ਲੱਤ ਦੇ ਉੱਤੇ ਲਾਇਆ ਔਰ ਇਹ ਫਰੀਦਕੋਟ ਮੈਡੀਕਲ ਕਾਲਜ ਵਾਲਿਆਂ ਨੇ ਕੀਤਾ। ਔਰ ਜਦੋਂ ਇਹਦਾ ਮਾਸ ਕੱਢ ਕੇ ਉੱਧਰ ਲਾਇਆ, ਪਹਿਲਾਂ ਤਾਂ ਇਹ ਸਰਜਰੀ ਸਕਸੈਸ ਨਹੀਂ ਹੋਈ। ਇਹ ਸਰਜਰੀ ਕਰਨ ਤੋਂ ਬਾਅਦ ਜਾਂ ਤਾਂ ਕਰੀਬ ਮਹੀਨਾ, ਸਵਾ ਮਹੀਨਾ, ਡੇਢ ਮਹੀਨਾ ਇਹਨੂੰ ਉਸੇ ਹਸਪਤਾਲ 'ਚ ਹੀ ਰਹਿਣਾ ਚਾਹੀਦਾ ਸੀ। ਉਸੇ ਡਾਕਟਰ ਦੇ ਅੰਡਰ ਹੀ ਇਹਦੀ ਸਾਰੀ ਜਿਹੜੀ ਪੱਟੀਆਂ ਹੁੰਦੀਆਂ, ਡਰੈਸਿੰਗ ਹੁੰਦੀ, ਕਿਉਂਕਿ ਜਦੋਂ ਸਰਜਰੀ ਹੁੰਦੀ, ਉਸ ਤੋਂ ਬਾਅਦ ਬਹੁਤ ਖਿਆਲ ਰੱਖਣਾ ਹੁੰਦਾ ਵੀ ਜਿਹੜਾ ਮਾਸ ਉੱਪਰ ਲਾਇਆ ਉਹ ਜੁੜ ਰਿਹਾ ਕਿ ਨਹੀਂ ਜੁੜ ਰਿਹਾ ਨਾਲ। ਜੇ ਉਹ ਮਾਸ ਥੋੜ੍ਹਾ ਜਿਹਾ ਵੀ ਗਲਣਾ ਸ਼ੁਰੂ ਹੋ ਗਿਆ ਤਾਂ ਉਹ ਸਾਰੇ ਦਾ ਸਾਰਾ ਹੀ ਲਹਿ ਜਾਣਾ।
ਮੂਹਰੇ ਦੀ ਦੀਵਾਲੀ ਆ ਗਈ, ਛੁੱਟੀ ਦੇ ਦਿੱਤੀ।
ਉਹੀ ਲੱਕੀ ਦੇ ਨਾਲ ਹੋਈ ਪ੍ਰੋਬਲਮ। ਛੁੱਟੀ ਹੋ ਗਈ, ਘਰੇ ਆ ਗਏ। ਘਰੇ ਆ ਕੇ ਇੱਥੇ ਬੇਬੇ ਕਹਿੰਦੀ 200 ਰੁਪਈਆ ਰੋਜ਼ ਪੱਟੀ ਵਾਲੇ ਨੂੰ ਦਿੰਦੇ ਸੀ ਪੱਟੀ ਕਰਨ ਦਾ, ਪਰ ਉਹ ਪੱਟੀਆਂ ਕਰ ਕਰਕੇ, ਇੱਕ ਆਹ ਵਾਲੀ ਪੱਟੀ ਹੈ ਜਿਹੜੀ, ਇਹ ਖੋਲ੍ਹਣੀ ਨਹੀਂ ਹੁੰਦੀ, ਆਪਣੇ ਆਪ ਹੀ ਲਹਿਣੀ ਹੁੰਦੀ ਹੈ। ਜਦੋਂ ਇਹਦਾ ਜ਼ਖਮ ਸੁੱਕ ਜਾਂਦਾ, ਆਪਣੇ ਆਪ ਹੀ ਲਹਿ ਜਾਂਦੀ ਹੈ ਪੱਟੀ ਇਹ। ਮਹੀਨਾ ਕੁ ਲੱਗਦਾ ਇਹਨੂੰ। ਤੇ ਇਹਨਾਂ ਨੇ ਉਹ ਪੱਟੀ ਖੋਲ੍ਹ ਕੇ ਵੀ ਉਹਦੇ ਤੇ ਪੱਟੀ ਕਰਾਉਣੀ ਸ਼ੁਰੂ ਕਰਤੀ ਨਾਲ, ਤੇ ਉਹ ਵੀ ਜ਼ਖਮ ਬਰਾਬਰ ਦਾ ਹੀ ਹੋ ਗਿਆ। ਹੁਣ ਬੱਚੇ ਦੀਆਂ ਦੋਨੋਂ ਲੱਤਾਂ ਇਸ ਟਾਈਮ ਅਪਾਹਜ ਹੋ ਗਈਆਂ। ਮੱਚੀ ਜਿਹੜੀ ਲੱਤ ਸੀ ਜ਼ਿਆਦਾ, ਉਹ ਇੱਕੋ ਹੀ ਲੱਤ ਮੱਚੀ ਸੀ, ਆਹ ਵਾਲੀ ਲੱਤ ਤੇ ਸੇਕ ਪਿਆ ਸੀ, ਪਰ ਜਿਹੜਾ ਆਹ ਜ਼ਖਮ ਦਿਖਾਈ ਦਿੰਦਾ ਤੁਹਾਨੂੰ, ਇਹ ਮੱਚਣ ਨਾਲ ਨਹੀਂ, ਇਹ ਸਰਜਰੀ ਨਾਲ ਹੋਇਆ ਹੋਇਆ।
ਠੀਕ ਹੋਣ ਗਿਆ ਸੀ, ਇੱਕ ਲੱਤ ਤੋਂ ਪ੍ਰੋਬਲਮ ਸੀ, ਦੋਨੇ ਲੱਤਾਂ ਤੋਂ ਅਪਾਹਜ ਹੋ ਕੇ ਹੁਣ ਲੱਕੀ ਘਰੇ ਪਿਆ ਵਾ। ਔਰ 1 ਸਾਲ ਤੇ 3 ਮਹੀਨੇ ਹੋ ਗਏ ਆ ਇਸ ਬੱਚੇ ਨੂੰ ਇੱਥੇ ਪਏ ਨੂੰ। ਤੇ ਜਿਹੜੇ ਪਟਾਕਿਆਂ ਦੇ ਸ਼ੌਂਕ ਦੇ ਵਿੱਚ ਇਹ ਗਿਆ ਸੀਗਾ, ਉਸ ਤੋਂ ਬਾਅਦ ਦੋ ਦੀਵਾਲੀਆਂ ਇਹਨੇ ਮੰਜੇ ਤੇ ਪੈ ਕੇ ਦੇਖੀਆਂ। ਆਹ ਦੀਵਾਲੀ ਵੀ ਇਹਨੇ ਮੰਜੇ ਤੇ ਪੈ ਕੇ ਦੇਖੀ ਹੈ, ਪਿਛਲੀ ਦੀਵਾਲੀ ਵੀ। ਔਰ ਘਰ ਦੇ ਵਿੱਚ ਗਰੀਬੀ ਅੱਤ ਦੀ ਆ। ਔਰ ਸਭ ਤੋਂ ਵੱਡੀ ਬਿਮਾਰੀ ਲੱਕੀ ਨੂੰ ਜਿਹੜਾ ਇਹ ਬਰਨ ਹੋਇਆ, ਇਹ ਨਹੀਂ ਹੈਗੀ, ਸਭ ਤੋਂ ਵੱਡੀ ਬਿਮਾਰੀ ਲੱਕੀ ਨੂੰ ਗਰੀਬੀ ਆ। ਜੇ ਇਹ ਬੱਚਾ ਅੱਜ ਇੱਕ ਚੰਗੇ ਘਰ ਦਾ ਹੁੰਦਾ, ਇਹਦੇ ਮਾਂ ਪਿਓ ਜਾਂ ਦਾਦਾ ਦਾਦੀ ਜਾਂ ਕੋਈ ਭੈਣ ਭਰਾ ਇਹਨੂੰ ਚੰਗੇ ਹਸਪਤਾਲ ਲਿਜਾ ਕੇ ਇਹਦੀ ਦੁਬਾਰਾ ਸਰਜਰੀ ਕਰਾ ਲੈਂਦੇ, ਇਹਦੀ ਚੰਗੇ ਥਾਂ ਤੋਂ ਡਰੈਸਿੰਗ ਹੁੰਦੀ, ਇਹ ਬੱਚਾ ਹੁਣ ਨੂੰ ਭੱਜਿਆ ਫਿਰਦਾ। ਪਰ ਲੱਕੀ ਦੀ ਆਹ ਲੱਤ ਤਾਂ ਜਮਾਂ ਹੀ ਡੈੱਡ ਕਰਤੀ, ਕਿਉਂਕਿ ਗੋਡਾ, ਆਹ ਦੇਖੋ ਤੁਸੀਂ, ਗੋਡੇ ਦਾ ਤਾਂ ਕੁਛ, ਕਿਉਂਕਿ ਅਸੀਂ ਬਲਰ ਕੀਤੀ ਹੋਈ ਹੈ ਵੀਡੀਓ, ਤੁਹਾਨੂੰ ਦਿਖਾਈ ਨਹੀਂ ਦੇ ਰਹੀ, ਕਿਉਂਕਿ ਇਹ ਜ਼ਖਮ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ। ਪਰ ਗੋਡਾ ਘੱਟੋ ਘੱਟ ਇੱਕ ਗਿੱਠ ਗੋਡੇ ਤੋਂ ਲੈ ਕੇ ਥੱਲੇ ਅੰਦਰ ਤੱਕਰ ਪਿਛਲਾ ਪਾਸਾ ਵੀ ਜੁੜ ਗਿਆ ਉਹਦਾ। ਹੁਣ ਜੇ ਜ਼ਖਮ ਸੁੱਕ ਵੀ ਜਾਂਦਾ ਤਾਂ ਜਿਹੜੀ ਇਹ ਵਾਲੀ ਲੱਤ ਆ, ਇਹ ਥੱਲਿਓਂ ਜੁੜ ਗਈ ਆ, ਇਹਦੀਆਂ ਅਲੱਗ ਤੋਂ ਸਰਜਰੀਆਂ ਹੋਣਗੀਆਂ। ਔਰ ਇਹ ਲੱਤ ਨੂੰ ਖੋਲ੍ਹਣ ਲਈ ਪਤਾ ਨਹੀਂ ਕਿੰਨਾ ਟਾਈਮ ਲੱਕੀ ਦੀਆਂ ਐਕਸਰਸਾਈਜ਼ਾਂ ਹੋਣਗੀਆਂ, ਫੇਰ ਜਾ ਕੇ ਹੱਡੀਆਂ ਜਿਹੜੀਆਂ ਜੁੜ ਗਈਆਂ, ਜਾਮ ਹੋ ਗਈਆਂ। ਔਰ ਆਹ ਵਾਲਾ ਗੋਡਾ ਵਾ ਜਿਹੜਾ ਇਹਦਾ, ਇਹ ਸਿੱਧਾ ਵਾ, ਆਹ ਗੋਡਾ ਤਾਂ ਜਮਾਂ ਹੀ ਜਾਮ ਹੋ ਗਿਆ ਇਹਦਾ ਬੱਚੇ ਦਾ। ਔਰ ਡਾਕਟਰ ਹੁਣ ਸੁਜੈਸਟ ਕੀ ਕਰ ਰਿਹਾ ਵੀ ਲੱਤ ਕੱਟ ਕੇ ਪਰੇ ਕਰੀਏ ਆਪਾਂ। ਪਰ ਇਹ ਨੌਜਵਾਨ ਬੱਚਾ ਜਿਹਨੇ ਹਜੇ ਆਪਣੀ ਜ਼ਿੰਦਗੀ ਦੇ ਉਹ ਰੰਗ ਦੇਖਣੇ ਆ, ਕਿਉਂਕਿ ਹਜੇ ਤਾਂ ਉਮਰ ਕੀ ਆ, 15 ਸਾਲ ਦੀ ਉਮਰ ਆ, 2010 ਦਾ ਬਰਥ ਹੈ ਇਹਦਾ, ਅੱਜ 2025 'ਚ ਖੜ੍ਹੇ ਆ ਆਪਾਂ। ਔਰ ਇਹ ਬੱਚੇ ਦੀ ਜ਼ਿੰਦਗੀ ਦੇ ਵਿੱਚ ਪੜ੍ਹਾਈ ਲਿਖਾਈ ਸਭ ਕੁਝ ਖੂਹ ਖਾਤੇ ਪੈ ਗਿਆ, ਕਿਉਂਕਿ ਪੰਜਵੀਂ ਕਲਾਸ 'ਚ ਪੜ੍ਹਦਾ ਸੀਗਾ ਤੇ ਅੱਜ ਇਹ ਮੰਜੇ ਤੇ ਪਿਆ ਬੱਚਾ ਦਾਦੀ ਤੇ ਡਿਪੈਂਡਡ ਆ। ਤੇ ਇਹ ਵਿਚਾਰੀ ਦਾਦੀ ਕਿਵੇਂ ਮੰਗ ਤੰਗ ਕੇ ਕਿੱਦਾਂ ਇਸ ਬੱਚੇ ਨੂੰ ਰੋਟੀ ਖਵਾ ਰਹੀ ਆ, ਇਲਾਜ ਕਰਾਉਣਾ ਤਾਂ ਦੂਰ ਦੀ ਗੱਲ ਆ। ਤੇ ਘਰ ਦੇ ਹਾਲਤ ਦੇਖੋ ਤੁਸੀਂ, ਆ ਪਿੱਛੇ ਕੰਧਾਂ ਦੇ ਵਿੱਚੋਂ ਇੱਟਾਂ ਝਾਕਦੀਆਂ ਵਾ, ਕਿਉਂਕਿ ਕਿਰਾਏ ਦੇ ਮਕਾਨ 'ਚ ਰਹਿੰਦੇ ਆ। ਇਸ ਕਮਰੇ ਦਾ ਕਿਰਾਇਆ ਵੀ ਦੇਣਾ ਤੇ ਰੋਟੀ ਵੀ ਪਕਾਉਣੀ ਆ ਤੇ ਇਹ ਬੱਚੇ ਦਾ ਇਲਾਜ ਵੀ ਕਰਾਉਣਾ। ਮਾਂ ਦੱਸਦੀ ਆ, ਜਦੋਂ ਕਹਿੰਦੀ ਹਸਪਤਾਲ ਸੀ, ਜਿੱਦਣ ਪਹਿਲੀ ਸਰਜਰੀ ਹੋਈ ਆ, 40-41 ਕਿਲੋ ਦਾ ਸੀ ਮੇਰਾ ਪੋਤਾ, ਅੱਜ 27-28 ਕਿਲੋ ਦਾ ਰਹਿ ਗਿਆ ਲੱਕੀ ਇੱਥੇ। ਔਰ ਦੁੱਖ ਇਸ ਗੱਲ ਦਾ, ਇੱਥੇ ਘੁੱਗ ਵਸਦਾ ਸ਼ਹਿਰ, ਪੂਰਾ ਸਮਾਜ ਇੱਥੇ ਹੀ ਰਹਿੰਦਾ ਸਾਰਾ। ਇੱਥੋਂ ਦੇ ਕੌਂਸਲਰ, ਇੱਥੋਂ ਦੇ ਐਮਐਲਏ ਜਾਂ ਇੱਥੋਂ ਦੇ ਐਮਪੀ ਜਾਂ ਹੋਰ ਬਹੁਤ ਸਾਰੇ ਲੀਡਰ ਸਿਰਫ ਵੋਟਾਂ ਤੱਕਰ ਮਤਲਬ ਆ। ਕੋਈ ਮਰੇ, ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ। ਔਰ ਦੂਸਰੀ ਗੱਲ ਇਹ ਆ ਵੀ ਇੱਦਾਂ ਦੇ ਲੋੜਵੰਦ ਬੱਚੇ ਇਹਨਾਂ ਦੇ ਇਲਾਜ ਵਾਸਤੇ ਇਹ ਕਿਹਦੇ ਕੋਲੇ ਜਾਣ, ਕਿਹਦੇ ਕੋਲੇ ਗੁਹਾਰ ਲਾਉਣ, ਕਿਹਤੋਂ ਮਦਦ ਲੈਣ? ਆ ਛੋਟੇ ਭਰਾ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਤੇਰਾ ਘਰ ਇੱਥੇ ਨੇੜੇ ਰਹਿੰਦਾ ਪੁੱਤ?
ਹਾਂਜੀ ਹਾਂਜੀ।
ਕਿਹੜਾ ਘਰ ਆ ਤੇਰਾ?
ਆਪਣਾ ਜੀ ਇੱਧਰ ਨਾਲ ਹੀ ਹੈਗੇ, ਪਹਿਲਾਂ ਇੱਥੇ ਰਹਿੰਦੇ ਮੈਂ ਵੀਰੇ ਫੈਕਟਰੀ 'ਚ ਲੱਗਿਆ ਹੋਇਆ ਜੀ।
ਕੀ ਕੰਮ ਕਰਦਾ ਤੂੰ? ਜੌਬ ਕਰਦਾ?
ਹਾਂਜੀ ਹਾਂ।
ਤੂੰ ਜਾਣਦਾ ਇਸ ਪਰਿਵਾਰ ਨੂੰ?
ਹਾਂਜੀ ਹਾਂ।
ਜਾਣਦੇ।
ਬਹੁਤ ਮਾੜੇ ਹਾਲਾਤ ਨੇ ਇਹਨਾਂ ਦੇ।
ਜਦੋਂ ਵੀਡੀਓ ਭੇਜੀ ਸਾਨੂੰ, ਤੂੰ ਬੇਬੇ ਨਾਲ ਵੀ ਗੱਲ ਕਰੀ ਸੀ ਨਾ, ਵੀਡੀਓ ਦਿਖਾਇਆ ਸੀ, ਬੇਬੇ ਕਹਿੰਦੀ ਸੀ ਵੀ ਅਸੀਂ ਆ ਕਮਰੇ ਦਾ ਕਿਰਾਇਆ ਵੀ ਨਹੀਂ ਦਿੱਤਾ ਕਿੰਨੇ ਮਹੀਨਿਆਂ ਤੋਂ, ਹਨਾ। ਤੇ ਪੁੱਤ, ਤੂੰ ਇਹ ਲੱਕੀ ਨੂੰ ਜਾਣਦਾ ਪਹਿਲਾਂ, ਜਦੋਂ ਭੱਜਿਆ ਫਿਰਦਾ ਸੀ ਲੱਕੀ, ਸਕੂਲੇ ਜਾਂਦਾ ਸੀ?
ਹਾਂਜੀ।
ਪੜ੍ਹਦਾ ਸੀ?
ਪੂਰਾ ਬਹੁਤ ਵਧੀਆ ਜੀ, ਵਧੀਆ ਸਪੋਰਟ 'ਚ ਵੀ ਬਹੁਤ ਵਧੀਆ ਸੀ, ਵਧੀਆ ਫੁੱਟਬਾਲ ਖੇਡਣ ਜਾਂਦਾ ਸੀਗਾ।
ਅੱਛਾ, ਫੁੱਟਬਾਲ ਵੀ ਖੇਡਦਾ ਸੀ, ਹੈਂ ਲੱਕੀ? ਤਾਂ ਦੇਖੋ ਹੁਣ ਲੱਕੀ ਸ਼ਾਇਦ ਜ਼ਿੰਦਗੀ 'ਚ ਕਦੇ ਫੁੱਟਬਾਲ ਹੀ ਨਾ ਖੇਡ ਪਾਵੇ, ਜਿਹੜੇ ਇਹਦੇ ਹਾਲਾਤ ਬਣੇ ਪਏ ਆ, ਗੋਡਾ ਜਿਵੇਂ ਦਾ ਜਾਮ ਹੋਇਆ ਪਿਆ। ਲੱਕੀ ਦੀ ਗਲਤੀ ਕੀ ਆ? ਲੱਕੀ ਦੀ ਗਲਤੀ ਇਹ ਆ ਵੀ ਇਹ ਗਰੀਬ ਪਰਿਵਾਰ 'ਚ ਜੰਮਿਆ। ਲੱਕੀ ਦੀ ਗਲਤੀ ਇਹ ਆ ਵੀ ਇਹ ਸਾਡੇ ਇਸ ਪੰਜਾਬ ਦੇ ਵਿੱਚ ਜੰਮਿਆ ਜਿੱਥੇ ਅਸੀਂ ਸੈਲਫਿਸ਼ ਹੋ ਗਏ ਆ, ਅਸੀਂ ਸਿਰਫ ਆਪਣੇ ਤੱਕ ਸੀਮਤ ਹੋ ਗਏ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਜੋ ਮਰਜ਼ੀ ਹੋ ਜਾਵੇ। ਸਾਡੇ ਪੋਲੀਟੀਕਲ ਲੋਕ ਨੇ ਜਿਹੜੇ, ਉਹ ਇਲੈਕਸ਼ਨਾਂ ਮੌਕੇ ਸਾਨੂੰ ਬਹੁਤ ਹੀ ਵਧੀਆ, ਬਹੁਤ ਹੀ ਸੁਹਾਵਣੇ ਸਾਨੂੰ ਸੁਪਨੇ ਦਿਖਾਉਂਦੇ ਆ ਤੇ ਵੋਟਾਂ ਲੈ ਜਾਂਦੇ ਆ। 5 ਸਾਲ ਕੋਈ ਨਹੀਂ ਪੁੱਛਦਾ ਇੱਥੇ। ਤੇ ਅੱਜ ਲੱਕੀ ਦੀ ਇਹ ਹਾਲਤ ਦੇਖਦੇ ਆ, ਲੱਕੀ ਦੀ ਦਾਦੀ ਦੀ ਇਹ ਹਾਲਤ ਦੇਖਦੇ ਆ, ਜਿੱਥੇ ਦੁੱਖ ਹੋਇਆ ਉੱਥੇ ਆਪਦੇ ਆਪ ਨਾਲ ਵੀ ਰਿਲੇਟ ਕਰਕੇ ਦੇਖਦੇ ਆ। ਅਸੀਂ ਵੀ ਇਦਾਂ ਦੇ ਘਰਾਂ 'ਚ ਉੱਠੇ ਹੋਏ ਆ ਵੀ ਕਿੰਨਾ ਮੁਸ਼ਕਲ ਹੋ ਜਾਂਦਾ, ਕਿੰਨਾ ਔਖਾ ਹੋ ਜਾਂਦਾ। ਲੱਕੀ ਤਾਂ ਤੜਫ ਰਿਹਾ ਪਿਆ ਮੰਜੇ ਤੇ, ਦਾਦੀ ਉਦੋਂ ਵੱਧ ਤੜਫਦੀ ਹੈ। ਦਾਦੀ ਕਹਿੰਦੀ, ਪੁੱਤ, ਪੁੱਤ ਨਾਲੋਂ ਪੋਤਾ ਪਿਆਰਾ, ਮੂਲ ਨਾਲੋਂ ਵਿਆਜ ਪਿਆਰਾ ਪਿਆ। ਕਿਉਂ ਲੱਕੀ ਵੱਲ ਕਿਸੇ ਨੇ ਦੇਖਿਆ ਨਹੀਂ? ਔਰ ਲੱਕੀ ਨੂੰ ਕੁਛ ਨਹੀਂ ਚਾਹੀਦਾ, ਅਸੀਂ ਪੈਸਿਆਂ ਲਈ ਵੀਡੀਓ ਨਹੀਂ ਪਾ ਰਹੇ। ਲੱਕੀ ਨੂੰ ਤੁਹਾਡੀਆਂ ਦੁਆਵਾਂ ਦੀ ਲੋੜ ਆ, ਲੱਕੀ ਨੂੰ ਤੁਹਾਡੀਆਂ ਅਰਦਾਸਾਂ ਦੀ ਲੋੜ ਆ, ਲੱਕੀ ਨੂੰ ਤੁਹਾਡੀਆਂ ਅਸੀਸਾਂ ਦੀ ਲੋੜ ਆ, ਕਿਉਂਕਿ ਲੱਕੀ ਨੂੰ ਅਸੀਂ ਹੁਣ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ। ਉੱਥੇ ਇਹਨੂੰ ਹਸਪਤਾਲ 'ਚ ਦਾਖਲ ਕਰਕੇ ਮਹੀਨਾ ਲੱਗੇ, 2 ਮਹੀਨੇ ਲੱਗਣ, 3 ਮਹੀਨੇ ਲੱਗਣ, ਵਾਹਿਗੁਰੂ ਕਿਰਪਾ ਕਰਨ, ਲੱਕੀ ਉੱਥੋਂ ਤੰਦਰੁਸਤ ਹੋ ਕੇ ਨਿਕਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੀਬੀ, ਦੱਸੋਗੇ ਗੱਲਬਾਤ ਕੀ ਹੋਈ ਤੁਹਾਡੇ ਮੁੰਡੇ ਨਾਲ? ਕੌਣ ਲੱਗਦਾ, ਕੌਣ ਆਇਆ ਤੁਹਾਡਾ?
ਮੇਰਾ ਪੋਤਾ ਜੀ।
ਅੱਛਾ ਜੀ।
ਮੇਰਾ ਪੋਤਾ ਇਹ ਜਨਮ ਅਸ਼ਟਮੀ ਵਾਲੇ ਦਿਨ ਇਹ ਪਟਾਕੇ ਪਾਉਂਦਾ ਹੁੰਦਾ, ਮੂਹਰੇ ਝਾਕੀਆਂ ਨਿਕਲਦੀਆਂ ਹੁੰਦੀਆਂ ਸੀ, ਝਾਕੀਆਂ ਨਿਕਲਦੀਆਂ ਹੁੰਦੀਆਂ ਸੀ। ਇਹ ਤੜਕੇ ਵਗ ਗਿਆ 11 ਵਜੇ। ਇਹਨੇ ਪਟਾਸ ਦੀ ਪੁੜੀ ਚਾਰ ਪੰਜ ਜਵਾਕਾਂ ਨੇ ਲੈ ਲਈ ਦੁਕਾਨ ਤੋਂ। ਲੈ ਕੇ ਜਦੋਂ ਉਹ ਬਸ 11 ਕੁ ਵਜੇ ਦਾ ਟਾਈਮ ਸੀ, ਦਰਵਾਜ਼ਾ ਚੌਂਕ ਕੋਲੇ ਆ ਗਿਆ, ਉਦੋਂ ਪੁੜੀ ਕੱਢੀ ਇਹਨੇ। ਉਹ ਪੁੜੀ ਦੇ ਵਿੱਚ ਜਦੋਂ ਕੱਢੀ, ਲੋਹ ਨੂੰ ਅੱਗ ਲੱਗ ਗਈ।
ਲੋਹ ਨੂੰ ਅੱਗ ਲੱਗੀ ਤੇ ਇਹ ਮੱਚਣ ਲੱਗ ਗਿਆ, ਭਾਂਬੜ ਮੱਚ ਗਏ। ਲੋਕਾਂ ਨੇ ਸਾਂਭਿਆ, ਸਾਂਭ ਕੇ ਲੋਕਾਂ ਨੇ ਦਵਾਈਆਂ ਬੂਟੀਆਂ ਕੋਲ ਕੋਲਗੇਟ ਲਾਏ, ਪਾਣੀ ਪੂਣੀ ਪਿਆ, ਫਿਰ ਹਸਪਤਾਲ 'ਚ ਲੈ ਗਏ। ਹਸਪਤਾਲ 'ਚ ਜਾ ਕੇ ਤੇ ਸਾਨੂੰ 2 ਵਜੇ ਪਤਾ ਲੱਗਿਆ। ਅਸੀਂ ਸਾਰਾ ਟੱਬਰ ਅਸੀਂ ਭੱਜੇ। ਸਾਨੂੰ ਕਹਿੰਦੇ ਇਨਫੈਕਸ਼ਨ ਵੱਜ ਗਈ ਤੇ ਇਹਨੂੰ ਪਟਿਆਲੇ ਲੈ ਕੇ ਜਾਓ, ਚੰਡੀਗੜ੍ਹ ਲੈ ਕੇ ਜਾਓ। ਸਾਡੇ ਕੋਲ 1 ਰੁਪਈਆ ਵੀ ਨਾ, ਅਸੀਂ ਕਾਹਤੇ ਲੈ ਕੇ ਜਾਈਏ? ਸਾਨੂੰ 200-400 ਰੁਪਈਆ ਬਣ ਕੇ ਅਸੀਂ ਗੱਡੀ ਉਹਨਾਂ ਨੇ ਕਰਾਤੀ, ਅਸੀਂ ਪਟਿਆਲੇ ਲੈ ਗਏ। ਪਟਿਆਲੇ ਜਾ ਕੇ 2 ਦਿਨ ਰਿਹਾ, ਉੱਥੇ ਵੀ ਬੁਰੇ ਹਾਲ ਹੋ ਗਏ ਜੀ, ਜ਼ਿਆਦੇ ਹੋ ਗਿਆ। ਉਹਨਾਂ ਨੇ ਸਾਨੂੰ ਪਰਚਾ ਕੱਟਤਾ ਬਠਿੰਡੇ ਦਾ। ਬਠਿੰਡੇ ਰਾਤੋਂ ਰਾਤ ਆਏ, ਉੱਥੋਂ ਵੀ ਜਵਾਬ ਮਿਲ ਗਿਆ। ਉੱਥੋਂ ਜਵਾਬ ਮਿਲਿਆ, ਫਿਰ ਅਸੀਂ ਉੱਥੋਂ ਗੱਡੀ ਕਰਾਈ ਕਿਸੇ ਤੋਂ, ਜ਼ਿਮੀਂਦਾਰਾਂ ਤੋਂ, ਵੀ ਕਿੱਥੇ ਲੈ ਕੇ ਜਾਈਏ। ਉਹ ਕਹਿੰਦੇ ਫਰੀਦਕੋਟ ਮੈਡੀਕਲ ਚਲੇ ਜਾਓ। ਉੱਥੇ ਸਾਨੂੰ ਉਹਨਾਂ ਨੇ 5 ਵਜੇ ਨੂੰ ਪਹੁੰਚੇ, ਉਹਨਾਂ ਨੇ ਡਾਕਟਰ ਨੇ ਸਾਨੂੰ ਦਾਖਲ ਕੀਤਾ। ਅਸੀਂ ਫਿਰ ਉੱਥੇ 2 ਮਹੀਨੇ 2.5 ਮਹੀਨੇ ਅਸੀਂ ਰਹੇ, ਆ ਜਾ ਕਰੀਏ, ਵਗ ਜਾ ਕਰੀਏ। ਫਿਰ ਸਾਨੂੰ ਕਹਿੰਦੇ ਕਰਾਓ ਇਹਦੀ ਸਰਜਰੀ ਕਰਾਓ, ਅਸੀਂ ਇਹ ਕਰਾਵੇ ਨਾ। ਫਿਰ ਉਹਨਾਂ ਨੇ ਸਾਨੂੰ ਛੁੱਟੀ ਦੇ ਦਿੱਤੀ, 2 ਦਿਨ ਪੱਟੀਆਂ ਵੀ ਨਹੀਂ ਕੀਤੀਆਂ ਸਾਡੀਆਂ। ਫਿਰ ਸਾਨੂੰ ਕਰਾਉਣੀ ਪਈ ਸਰਜਰੀ।
ਫਰੀਦਕੋਟ ਸਰਜਰੀ ਹੋਈ। ਇਹ ਮੱਚਣ ਤੋਂ ਕਿੰਨੇ ਦਿਨਾਂ ਬਾਅਦ ਸਰਜਰੀ ਹੋਈ ਇਹਦੀ?
ਹਾਂ। ਲੱਭੀ ਕਈ ਦਿਨਾਂ ਤੋਂ ਬਾਅਦ ਹੋਈ ਸੀ ਸਰਜਰੀ।
ਇਹ ਦੀਵਾਲੀ ਤੋਂ ਪਹਿਲਾਂ ਹੋ ਗਈ ਸੀ ਵੀਰੇ ਹਫਤਾ ਸਰਜਰੀ, ਦੂਜੀ ਵਾਰ ਲੈ ਕੇ ਗਏ ਸੀਗੇ ਅਸੀਂ।
ਜਨਮ ਅਸ਼ਟਮੀ ਹੋਈ ਸੀ ਆਪਣੇ ਅਗਸਤ ਮਹੀਨੇ।
ਹਾਂ।
ਹਾਂ, ਸਾਲ ਹੋ ਗਿਆ, ਸਾਲ ਤੋਂ ਉੱਤੇ ਹੋ ਗਿਆ ਥੋੜਾ।
ਨਹੀਂ, ਮਤਲਬ ਜਿਵੇਂ ਨਾ ਮੱਚਣੇ ਤੋਂ ਸਰਜਰੀ ਦੇ ਵਿੱਚ ਕਿੰਨਾ ਕੁ ਟਾਈਮ ਪੈ ਗਿਆ ਸੀ?
ਪੈ ਹੀ ਗਿਆ ਸੀ 10-15 ਦਿਨ।
ਹਾਂ ਬਈ, 10-15 ਦਿਨ ਪੈ ਗਏ ਸੀ।
ਪੈ ਗਏ ਸੀ।
ਉਹਨਾਂ ਨੇ ਟਾਂਕੇ ਖੋਲਤੇ ਸੀਗੇ, ਸਾਰਿਆਂ ਨੂੰ ਛੁੱਟੀ ਦੇ ਦਿੱਤੀ ਸੀ ਬਈ, ਤੇ ਕਹਿੰਦੇ ਆ ਪੱਟੀ ਨਾ ਲਾਇਓ, ਕਹਿੰਦੇ ਜਰਾਬ ਚੜੂਗੀ। ਅਸੀਂ ਦੂਜੀ ਵਾਰ ਲੈ ਕੇ ਗਏ, ਕਹਿੰਦਾ ਇਹ ਤਾਂ ਲੋਟ ਹੀ ਨਹੀਂ ਆਇਆ, ਜਰਾਬ ਚੜਾਈ ਨਹੀਂ ਉਹਨਾਂ ਨੇ। ਪੱਟੀ ਖਲਾ ਕੇ ਫਿਰ ਅਸੀਂ ਐਂ ਲਿਆਂਦਾ ਇਹ।
ਅੱਛਾ, ਤੇ ਉਹਨਾਂ ਨੇ ਕੀ ਕਿਹਾ ਦੁਬਾਰਾ ਹੁਣ ਸਰਜਰੀ ਅਗਲੀ ਹੋਣੀ ਸੀ, ਕੀ ਕਿਹਾ ਸੀ?
ਤੇ ਉਸ ਤੋਂ ਬਾਅਦ ਲੈ ਕੇ ਗਏ ਸੀਗੇ, ਜੋ ਕੰਮ ਵੱਧ ਗਿਆ ਸੀਗਾ ਇਹ ਦੁਬਾਰੇ, ਤੇ ਉਹਨਾਂ ਨੇ ਪੱਟੀਆਂ ਕਰਕੇ ਸਾਨੂੰ ਵਾਪਸ ਤੋਰਤਾ, ਦਾਖਲ ਨਹੀਂ ਕੀਤਾ ਸਾਨੂੰ।
ਕਹਿੰਦੇ ਜਾਓ, ਹੁਣ ਨਹੀਂ ਦਾਖਲ ਕਰਦੇ। ਫਿਰ ਅਸੀਂ ਇੱਥੇ ਰਹੇ, 200 ਰੁਪਈਆ ਦਿਆ ਕਰੀਏ, ਪੱਟੀ ਕਰਾਇਆ ਕਰੀਏ। ਚੱਲ ਪੱਟੀਆਂ ਕਰਾਉਂਦੇ ਰਹੇ। ਉਹ ਤੋਂ ਬਾਅਦ ਇੱਕ ਡਾਕਟਰ ਹੋਰ ਸਰਕਾਰੀ ਸੀ, ਉਹ ਵੀ ਪੱਟੀ 3 ਮਹੀਨੇ ਉਹਨੇ ਪੱਟੀਆਂ ਕੀਤੀਆਂ, ਉਹਨੇ ਸਾਥੋਂ ਪੈਸਾ ਨਹੀਂ ਦਿੱਤਾ ਵਿਚਾਰੇ ਨੇ। ਉਹ ਤੋਂ ਬਾਅਦ ਪੱਟੀਆਂ ਨਾਲ ਵੀ ਨਹੀਂ ਠੀਕ ਹੋਇਆ। ਹੁਣ ਅਸੀਂ ਦੇਸੀ ਦਵਾਈ ਕਿਸੇ ਨੇ ਦੱਸਿਆ, ਉਹ ਲਾਉਣ ਲੱਗ ਗਏ। ਉਹਨਾਂ ਨਾਲ ਹੁਣ ਦੱਸੋ, ਦੇਖੋ ਮਾੜੇ ਮੋਟੇ ਖਰੀਂਢ ਆਈ ਜਾਂਦੇ ਨੇ, ਆਪੇ ਲਈ ਜਾਂਦੇ ਨੇ, ਦੇਖੋ ਹੁਣ।
ਅੱਛਾ, ਤੇ ਕਿੰਨਾ ਕੁ ਟਾਈਮ ਹੋ ਗਿਆ ਮੁੰਡੇ ਨੂੰ ਤੁਰੇ ਨੂੰ?
ਤੁਰੇ ਨੂੰ ਤਾਂ ਵੀਰਾ ਇਹ ਤਾਂ ਤੁਰਿਆ ਹੀ ਨਹੀਂ ਉਦੋਂ ਬਾਅਦ ਤਾਂ। ਪਹਿਲਾਂ ਲੱਗ ਗਿਆ ਸੀ ਸਰਜਰੀ ਤੋਂ ਪਹਿਲਾਂ ਤੁਰਨ।
ਤੇ ਜਦੋਂ ਮਾਤਾ ਚੀਕਾਂ ਮਾਰਦਾ, ਪੱਟੀ ਹੁੰਦੀ ਹੈ, ਉਦੋਂ ਤੁਹਾਡਾ ਮਨ ਕਿਵੇਂ ਹੁੰਦਾ, ਦਿਲ ਕਿਵੇਂ ਹੁੰਦਾ?
ਹਾਂ ਹਾਂ। ਮਨ ਕੀ, ਅਸੀਂ ਸਾਰੇ ਰੋਂਦੇ ਸੀ ਵੀਰੇ।
ਬਈ ਇਹਨਾਂ ਦਾ ਨਹੀਂ ਮਨ ਹੁੰਦਾ ਸੀ, ਇਹਨਾਂ ਨੂੰ ਤਾਂ ਬਾਹਰ ਕੱਢ ਦਿੰਦੇ, ਮੈਂ ਕਰਾਉਂਦਾ ਸੀ।
ਸਾਨੂੰ ਤਾਂ ਬਾਹਰ ਮੈਂ ਤਾਂ ਇਹਦੀ ਮੂੰਹ ਫੜਦੀ, ਮੂੰਹ ਬੰਦ ਕਰਦੀ। ਇਹ ਮੇਰਾ ਮੁੰਡਾ ਇਹਦੀਆਂ ਲੱਤਾਂ ਫੜਦਾ, ਉਹ ਪੱਟੀ ਡਾਕਟਰ ਕਰਦਾ। ਬੁਰੇ ਹਾਲ ਸਾਰੀ ਬੀਹੀ ਦੇ ਵਿੱਚ ਇਹਦੇ ਚੰਘਿਆੜਾ ਸੁਣਦੀਆਂ ਸੀ।
ਤੁਹਾਡਾ ਦਿਲ ਕਿਵੇਂ ਹੁੰਦਾ ਸੀ?
ਦਿਲ ਤਾਂ ਬਥੇਰਾ ਹੁੰਦਾ ਸੀ, ਆਪ ਵੀ ਰੋਣ ਲੱਗ ਜਾਂਦੀ।